ਲੈ ਵੀ ਸ਼ਾਨ ਸਿਆ, ਕਿਹੜਾ ਲੈਣਾ? ਆ ਲੈਣਾ?
ਨਹੀਂ ਨਹੀਂ, ਲੈਣਾ ਏਦਾਂ ਹੀ ਹੈ, ਪਰ ਥੋੜੇ ਬੜਾ ਲੈਣਾ, ਲੰਬਾ ਹੋਵੇ ਥੋੜਾ।
ਥੋੜਾ ਸਾਈਜ਼ ਵੱਡਾ ਹੋਣਾ ਵਾਸਤੇ ਦਾ।
ਇਹ ਛੋਟਾ ਹੋ ਗਿਆ,
ਇਹ ਛੋਟਾ ਹੋ ਗਿਆ, ਇਹ ਵੀ ਛੋਟਾ ਹੋ ਗਿਆ।
ਇਹ ਛੋਟਾ, ਇੰਨੇ ਲੰਬੇ ਦੇ ਦੇ।
ਅੱਛਾ ਠੀਕ ਹੋ ਗਿਆ।
ਯਹੀ ਸਹੀ, ਯਹੀ ਸਹੀ।
ਲੈ ਫੜ ਇੱਕ
ਦੋ।
ਤੇ ਦੋ।
ਨਾਨ ਥੋੜੀ।
ਆ ਵੀ ਲੈ, ਰੋਟੀ ਬਣੀ ਬਣਾਈ
ਨਹੀਂ ਨਹੀਂ, ਰੋਟੀ ਤਾਂ ਰਾਤੀ ਤਾਜੀ ਖਾਵਾਂਗੇ।
ਲੈਣੀ ਨੀ? ਆਈ ਬਗੋ ਚਲੇ ਨਾ ਚੱਕ ਲਿਆ ਵੀ।
ਯੈਸ ਯੈਸ।
ਸਮਾਨ ਮਿੱਤਰੋ ਆਪਾਂ ਨੇ ਲੈ ਲਿਆ ਤੇ ਆਪਾਂ ਅੱਜ ਬਣਾਵਾਂਗੇ ਘਰੇ ਪਾਸਤਾ, ਜਿਹੜਾ ਕਿ ਬਾਹਲਾ ਘੈਂਟ Gurshaan ਵੀ ਪਾਸਤਾ ਬਣਾਉਂਦਾ ਆਪਣਾ ਕਰਨੇ ਕੌਣ ਮਸ਼ੀਨਾਂ ਤੋਂ ਵਾਲਾ। ਕਿਹੜੀ ਚੀਜ਼ ਸਪੈਸ਼ਲਿਟੀ ਹੋ ਗਈ ਵਿੱਚ ਹੈ?
ਦਿਖਾਵਾਂਗੇ, ਦੱਸਣਾ ਨਹੀਂ, ਦੱਸਣਾ ਨਹੀਂ, ਦਿਖਾਉਣਾ ਹੈ।
ਫਿਰ ਵੀ ਮਾੜਾ ਮੋਟਾ ਕੋਈ ਸਪੈਸ਼ਲਿਟੀ ਕੋਈ?
ਸਪੈਸ਼ਲਿਟੀ ਸਾਰਾ ਕੁਝ ਸਪੈਸ਼ਲ ਹੀ ਹੈ, ਕੁਝ ਲੱਖ ਖਾਸ ਨਹੀਂ ਅੱਜ।
ਹਾਂ ਪੈਂਤੀ ਪੈਂਤੀ, ਗੁੱਡ ਮਾਰਨਿੰਗ ਹੋ ਗਈ ਬਾਈ। ਲੈ ਲਿਫਾਫਾ ਲਿਆਂਦਾ ਸਾਡੇ ਪੈਂਥਰ ਨੂੰ, ਹੋ ਗਿਆ ਵੀ ਸਾਡਾ ਸਮਾਨ ਆਇਆ ਹੋਈ। ਹੋਰ ਸ਼ਮਾ, ਕੀ ਹਾਲ ਚਾਲ ਹੈ?
ਹਾਂਜੀ ਵਧੀਆ, ਠੀਕ ਠਾਕ ਜੀ।
ਠੀਕ ਠਾਕ, ਚੜ੍ਹਦੀ ਕਲਾ, ਵਧੀਆ ਹੋ ਗਿਆ।
ਹਾਂਜੀ, ਚੜ੍ਹਦੀ ਕਲਾ।
ਲੈ ਵੀ ਤੜਕਾ ਤੁੜਕਾ ਮੇਰੇ ਤੋਂ ਤਿਆਰ ਕੀਤਾ ਵਾ ਸਾਰਾ ਹੀ।
ਹੂੰ।
ਪਿਆਜ਼ ਕੱਟੇ ਹੋਏ, ਲਸਣ ਕੱਟੇ ਹੋਏ ਹੈ। ਲਸਣ ਖਾਣਾ ਬਹੁਤ ਜ਼ਰੂਰੀ ਹੈ ਸਿਹਤ ਵਾਸਤੇ, ਖਾਣਾ ਚਾਹੀਦਾ ਹੈ,
ਨਹੀਂ, ਏਦਾਂ ਕਹਿਣ ਦੀ ਕੋਈ ਲੋੜ ਨਹੀਂ।
ਸਭ ਨੂੰ ਪਤਾ ਹੀ ਹੈ। ਤੇ ਇੱਧਰ ਦੋ ਫਰਾਈ ਪੈਨ ਧਰੇ ਹੋਏ ਨੇ ਆਪਾਂ ਨੇ, ਇੱਕ ਚ ਪਾਸਤਾ ਉਬਾਲਾਂਗੇ। ਪਾਸਤਾ ਆਪਾਂ ਲੈਣਾ ਸੀ ਆਹ ਵਾਲਾ ਜੀ, Gurshaan ਵੀਰ ਦੀ ਭਰਪੂਰ ਮੰਗ ਦੇ ਉੱਤੇ ਕਹਿੰਦਾ ਆਪਾਂ ਪਾਸਤਾ ਖਾਣਾ, ਕਿਉਂਕਿ ਇਹਦਾ ਮਿੱਤਰੋ ਫਰਕ ਚੇਂਜ ਪੈ ਜਾਂਦਾ ਹੈ, ਪਾਸਤੇ ਪਾਸਤੇ ਅੰਤਰ ਹੁੰਦਾ ਹੈ, ਟੇਸਟ ਦਾ ਫਰਕ ਪੈ ਜਾਂਦਾ ਪਾਸਤੇ ਦੇ ਵਿੱਚ।
ਸਹੀ ਹੈ ਜੀ।
ਤੇ ਇਹ ਹੈਗੀਆਂ ਨੇ ਡੰਡੀਆਂ ਸਹਿਜਨੋਂ ਦੀਆਂ, ਇਹਨੂੰ ਵਰਤਦੇ ਆ ਜਿਵੇਂ ਆਪਣੇ ਨਹੀਂ ਆਪਾਂ ਸ਼ਨ ਕਿੱਦਾਂ ਵਰਤਦੇ ਆਪਾਂ ਇਹਨੂੰ, ਅਦੋਰੀ ਹੈ ਨਾ, Italy ਅਦੋਰੀ ਕਹਿ ਦਿੰਦੇ ਆ, Punjabi ਕੀ ਕਹਾਂਗੇ ਆਪਾਂ ਇਹਨੂੰ?
ਅਦੋਰੀ ਅਦੋਰੀ ਅਦੋਰੀ, ਪਰਫਿਊਮ, ਖੁਸ਼ਬੂ।
ਖੁਸ਼ਬੂ ਵਾਸਤੇ। ਹਾਂ, ਮੈਂ ਤੜਕੇ 'ਚ ਪਾਏ ਜਾਂਦੇ। ਇੱਕ ਆਪਾਂ ਦੋ ਡੰਡੇ ਸਹਿਜਨੀ ਪਾਵਾਂਗੇ ਤੇ ਇਹ 'ਚ ਪਾਵਾਂਗੇ ਇੱਕ ਕਰੌਤਾ ਗਾਜਰ ਪਾਉਗੇ ਇਹ 'ਚ ਤੜਕੇ ਦੇ ਵਿੱਚ, ਤੇ ਨਾਲੇ ਪਊਗਾ ਇੱਕ ਪਿਆਜ਼। ਤੇ ਪਿਆਜ਼ ਕੋਸ਼ਿਸ਼ ਹੋਵੇ ਪਿਆਜ਼ ਆਹ ਵਾਲਾ ਹੋਵੇ, ਰੈੱਡ ਕਲਰ ਦਾ ਪਿਆਜ਼ ਨਾ ਹੋਵੇ, ਇਹੀ ਪਿਆਜ਼ ਬੈਸਟ ਰਹਿੰਦਾ। ਮੈਂ ਕਹਿ ਰਿਹਾ Gurshaan ਵੀਰ ਨੂੰ ਵੀ ਮੈਂ ਹੈਲਪ ਕਰਾਉਂਦਾ ਤੇਰੀ, Gurshaan ਕਹਿੰਦਾ ਪਾਪਾ ਵੀ ਤੁਹਾਨੂੰ ਹੈਲਪ ਕਰਨ ਦੀ ਲੋੜ ਨਹੀਂ, ਵੀ ਤੁਸੀਂ ਬਸ ਨਾ ਖਾ ਕੇ ਟੇਸਟ ਕਰਕੇ ਦੱਸ ਦਿਓ ਮੈਨੂੰ ਵੀ ਕਿੱਦਾਂ ਬਣਿਆ ਪਾਸਤਾ, ਵੀ ਤੁਸੀਂ ਬਸ ਦੇਖੀ ਜਾਓ ਬਸ ਮੇਰੇ ਕਹਿੰਦੇ ਵੀ ਬਾਕੀ ਸਾਰੇ ਕੰਮ ਕਹਿੰਦਾ ਮੈਂ ਆਪੇ ਆਪੇ ਕਰ ਦੇਣੇ ਨੇ।
ਐਡੀ ਗੱਲ ਨਹੀਂ ਕਰਾਉਣੀ।
ਹਨਾ ਸ਼ਾਨ ਸਿੰਘ?
ਹੂੰ
ਵੈਰੀ ਗੁੱਡ ਸ਼ਾਨ ਸਿੰਘ। ਲਿਆ ਤਾਂ ਮੈਂ ਕੱਟਦਾ ਇਹਨਾਂ ਤਰ੍ਹਾਂ ਹੈਲਪ ਤੇਰੀ ਮੈਂ ਕਰ ਦੇਣਾ। ਲੈ ਮੈਂ ਕਰ ਦੇ ਕਿੱਥੇ ਮਲ ਲਿਆ ਫੜੋ ਕਰ ਆਹ ਫੜੋ ਡੰਡੀਆਂ ਸਾਈਜ਼ ਦੀਆਂ, ਇਹਨੂੰ ਮੈਂ ਕੱਟ ਦਿੰਦਾ, ਛੱਡ ਦੇ ਇੱਥੇ।
ਹੂੰ ਹੂੰ ਹੂੰ।
ਹਾਂ
ਇਹ ਤਾਂ ਬਹੁਤ ਮੋਟਾ ਕੱਟਦਾ।
ਮੋਟਾ ਬਾਅਦ ਚ ਗਲੇ ਜਾਣਾ ਵਿੱਚ ਬਾਕੀ ਨੇ ਆਪਾਂ ਗ੍ਰਾਈਂਡ ਕਰ ਦਾਂਗੇ ਇਹਨੂੰ।
ਨਹੀਂ ਨਹੀਂ, ਗਲਣਾ ਕਿੱਥੇ, ਬਹੁਤ ਪਤਲਾ ਕੱਟਣਾ ਇਹਦਾ।
ਉਹ ਇੱਕ ਤਾਂ ਆਹ ਪੰਗਾ ਲੈ, ਫਿਰ ਆਪੇ ਆਪਣੇ ਕੱਟੋ ਬਈ, ਲੈ ਆਪਣਾ ਆਪੇ ਕਟਿੰਗ ਕਰੋ ਫਿਰ। ਉਹ ਬਸ ਕਰ ਸਰ, ਬਸ ਕਰ, ਹੋ ਗਿਆ ਬਹੁਤ ਬਰੀਕ ਹੋ ਗਿਆ ਹੁਣ ਇਹ ਹੈ।
ਨਹੀਂ ਨਹੀਂ, ਹੁਣ ਤਾਂ ਇਹ 20% ਹੀ ਹੋਇਆ।
ਬਸ ਵੀ ਤਾਂ ਅੱਜ ਮੇਰਾ ਆਹੀ ਕੱਟੂਗਾ ਮੇਰਾ, ਆਪਾਂ ਤੇ ਪਾਸਤਾ ਤਾਂ ਕੱਲ ਨੂੰ ਖਾਵਾਂਗੇ ਆਪਾਂ ਜਿਹੜੇ ਹਿਸਾਬ ਨਾਲ ਤਾਂ।
ਹੈ?
ਇਹ ਬੱਚੇ
ਪਾਸਤਾ ਵੀ ਖਾ ਕੇ ਛੱਡਾਂਗੇ, ਸਿੱਧੀ ਗੱਲ ਹੈ।
ਇਹਦੇ ਚ ਪਾ ਤੇਲ ਪਾ, ਇਹ ਚ ਤੇਲ ਪਾ।
ਹਾਂਜੀ, ਪੁੱਛ ਕੇ ਪਾਉਂਦੀ ਆ ਉਹਨੂੰ ਕਿੰਨਾ ਕੁ ਪਾਉਣਾ, ਉਹ ਆਪਣੇ ਹਿਸਾਬ ਨਾਲ ਬਣਾਉਣਾ ਨਾ ਫਿਰ Gurshaan ਨੇ, ਹਨਾ।
ਹੈ ਸ਼ਾਹ, ਕਿੰਨਾ ਤੇਲ ਪਾਈਏ?
Olio d'oliva extra vergine।
ਨਾ ਓਲੀਓ ਦੀ ਲੀਵੇ ਨੂੰ ਕਦੇ ਤੜਕਾ ਹੀ ਲੱਗਦਾ, ਪਤਾ ਤੈਨੂੰ?
Olio d'oliva ਨਹੀਂ ਲਾਉਣਾ ਇਹਦੇ ਵਿੱਚ।
ਲੈ ਵੀ ਹੁਣ ਕੋਚ ਸਾਹਿਬ ਆਪ ਮੂਹਰੇ ਹੋਇਆ, ਕਹਿੰਦਾ ਵੀ ਥੋਤੇ ਨਹੀਂ ਗੱਲ ਬਾਣੀ, ਥੋਤੇ ਨਹੀਂ ਗੱਲ ਬਾਣੀ, ਹੋ ਜਾਓ ਪਰੇ।
ਹਾਂ, ਮੈਂ ਸਾਰਾ ਕੁਝ ਸੁਣਾ ਦੂੰ।
ਹਾਂ
ਚਾਕੂ ਸਾਡੇ ਛੋਟੇ ਆ ਨਾ।
ਹਾਂ, ਇਹ ਵੀ ਗੱਲ ਹੈ, ਉੱਥੇ ਤਾਂ ਚਾਕੂ ਬਹੁਤ ਬੜਾ ਵਾ।
ਇਹ ਵੀ ਗੱਲ, ਉਹ ਚਾਕੂ ਥੱਲੇ ਚੱਕਣਾ ਆਪਣਾ ਕਿਚਨ ਨਾਲ ਚੱਕਣਾ ਸੀਗਾ, ਇਹਦਾ ਚਾਕੂ ਦੂਜਾ ਸਿੰਪਲ ਆਪਣਾ।
ਪੀਜ਼ੇ ਦੇ ਕਿਚਨ ਨਾਲ। ਹਾਂ,
ਹੁਣ ਜਦੋਂ ਆਪਾਂ ਨੇ ਸੈਦ ਨੂੰ ਬਰੀਕ ਕੀਤਾ, ਇਦਾਂ ਹੀ ਆਪਾਂ ਕਰੌਤ ਨੂੰ ਬਰੀਕ ਕਰਨਾ ਤੇ ਇਦਾਂ ਹੀ ਪਿਆਜ਼ ਨੂੰ ਬਰੀਕ ਕਰਨਾ ਆਪਾਂ ਨੇ।
ਉਹਦੇ ਨਾਲ ਕੱਦੂਕਸ ਕਰ ਲਓ।
ਹੈ
ਨਾ ਕੱਦੂਕਸ ਕਰ ਲਓ ਬਰੀਕ, ਵੈਸੇ ਹੀ ਹੋ ਜਾਣਾ ਗਾਜਰ ਨੇ ਕੱਟਣ ਨਾਲ, ਹਨਾ Gurshaan?
ਆਪਕੋ ਕੈਸੇ ਪਤਾ? ਕੀ
ਹਾਂ ਅੱਛਾ ਸਹੀ ਆ,
ਹੱਥ ਤੇ ਨਾ ਮਾਰ ਲਿਓ ਐਵੇਂ ਪੁੱਤ।
ਕਰ ਲਓ?
ਛੋੜ ਦੇ ਇਸਕੋ,
ਹਾਂ।
ਇਹਦੇ ਨਾਲ ਕਰ ਲੈ, ਇਹਦੇ ਨਾਲ ਕਰ ਲੈ।
ਕੱਦੂਕਸ ਨਹੀਂ ਹੋਣਾ,
ਹਾਂ
ਦੇਖਾਂ, ਮੈਂ ਤੁਹਾਨੂੰ ਦਿਖਾਉਣੀ ਇੱਕ ਮਿੰਟ।
ਕੱਦੂਕਸ ਨਹੀਂ ਹੋਣਾ।
ਐਨੀ ਕੁ ਬਰੀਕ ਜਾਂ ਫਿਰ ਐਨੀ ਕੁ ਬਰੀਕ, ਲੈ ਦੇਖੋ।
ਆ ਜਾ, ਸਹੀ ਆ। ਇਹਨੂੰ ਇਦਾਂ ਨਹੀਂ ਵੀ ਇਹ ਲੰਬਾ ਹੋਣਾ, ਇਹਨੂੰ ਇਦਾਂ ਦੀ ਇਦਾਂ ਜਿਵੇਂ ਬਰੀਕ ਹੋਣਾ ਜਿਵੇਂ ਇਹਨੂੰ ਪਾਤਾ ਯੋਗਦਾਨ ਆਪਾਂ ਨੇ ਵੀ।
ਬਸ ਯਾਰ, ਤੁਸੀਂ ਕਰੋ। ਆ ਫਿਰ ਮੈਂ ਕਰਦਾ।
ਹੈ
ਆ ਮੈਂ ਕਰਦਾ।
ਪਾਸਤਾ ਮਿੱਤਰੋ ਇਟਾਲੀਅਨ ਲੋਕਾਂ ਦੀ ਪਹਿਲੀ ਪਸੰਦ ਹੈ। ਜਿੱਦਾਂ ਨਾ ਆਪਣੇ ਘਰ ਰੋਟੀ ਬਣਦੀ ਆ, ਇਹਨਾਂ ਲੋਕਾਂ ਦੇ ਹਰ ਰੋਜ਼ ਦਿਨ ਦੇ ਵਿੱਚ ਇੱਕ ਵਾਰੀ ਪਾਸਤਾ ਪੱਕਾ ਬਣਦਾ ਦੁਪਹਿਰ। ਇਹਨਾਂ ਦੀ ਪਿਆਤੋ ਹੈ, ਪ੍ਰੀਮੋ ਪਿਆਤੋ ਪਾਸਤਾ ਇਟਾਲੀਅਨ ਲੋਕਾਂ ਦੀ। ਇਹਨਾਂ ਨੇ ਬੜਾ ਕੁਝ ਦਿੱਤਾ ਯਾਰ ਇਟਾਲੀਅਨ ਲੋਕਾਂ ਨੇ ਨਾ ਦੁਨੀਆ ਨੂੰ ਖਾਣ ਪੀਣ ਵਾਸਤੇ। ਕਪੂਚੀਨੋ ਹੋ ਗਿਆ, ਪਾਸਤਾ ਹੋ ਗਿਆ, ਕਫੇ ਹੋ ਗਈ, ਪੀਜ਼ਾ ਹੋ ਗਿਆ, ਲੱਕੜ ਦੀ ਭੱਠੀ ਆ ਜਿਹੜਾ ਆਪਣੀ ਦੁਕਾਨ ਤੇ ਬਣਦਾ, ਉਹ ਵੀ ਇਹਨਾਂ ਲੋਕਾਂ ਨੇ ਦਿੱਤਾ।
ਕਫੇ, ਐਸਪ੍ਰੈਸੋ,
ਲੈ ਬਈ ਬਹੁਤ ਗਾਜਰ ਨੇ ਹਨਾ। ਕੱਲਾ ਪਿਆਜ਼ ਪਹਿਲਾਂ ਭੁੰਨਣਾ, ਕੀ ਚੀਜ਼ ਕਰਨੇ ਪਹਿਲਾਂ?
ਸਾਰੇ ਤਿੰਨੇ ਚੀਜ਼ਾਂ ਇਕੱਠੀਆਂ
ਯਾਨੀ ਕਿ ਪਿਆਜ਼ ਵੀ, ਸੈਜ਼ਨੋ ਵੀ ਤੇ ਗਾਜਰਾਂ ਵੀ, ਤਿੰਨੇ ਚੀਜ਼ਾਂ ਇਕੱਠੀਆਂ ਪਾਉਣੀਆਂ ਤੜਕੇ ਵਿੱਚ। ਹੈਂ ਲਵੀ ਦਾ
ਇਕੱਠੀਆਂ ਬਣਾਉਣਾ।
ਆ ਮੈਨੂੰ ਕੱਟਿਆ ਜੀ ਆ, ਮੈਨੂੰ ਕੱਟਿਆ ਜੀ।
ਤੇਲ ਹੈ, ਇਹ ਆਪਣੇ ਸ਼ਾਮ ਨੂੰ ਕੰਮ ਆਊਗਾ, ਕਬਾਬ ਚ ਪਾ ਦਾਂਗੇ ਆਪਾਂ ਇਹਨੂੰ, ਆਪਣੇ ਨੂੰ ਕਿਹੜਾ ਵੇਸਟ ਹੋਣੀ ਆ।
ਹਾਂ, ਸਹੀ ਹੈ ਜੀ। ਨਾ ਜੀ, ਮੈਂ ਸਬਜ਼ੀ ਬਣਾ ਲੂੰਗੀ ਜੀ।
ਇਹ ਤਾਂ ਫਰਾਈ ਪੈਨ ਤੇਲ ਵੀ ਡਾਲ ਦਈਏ ਮਿੱਤਰੋ। ਲੈ ਪਾਈ ਸਾਰਾ ਕੁਝ ਇਸ ਕੱਲਾ ਕੱਲਾ ਆਪਣੀ ਯੰਤਰੀ ਦਿਖਾਉਂਦਾ ਕਿ ਵੀ ਇਹ ਨਹੀਂ ਗੱਲ
ਅੱਛਾ, ਕੱਲਾ ਕੱਲਾ ਮੇਨ ਸ਼ੈਫ ਤਾਂ ਮੈਂ ਆ,
ਮੈਂ ਕਿਹਾ ਮੈਨੂੰ ਭੁੱਖ ਲੱਗ ਜਾਣੀ ਐ
ਹੈ।
ਇਹ ਤਾਂ ਸਾਈਡ ਸ਼ੈਫ ਹੈ।
ਹੁੰਦੀ।
ਉਹ Gurshaan ਟਾਈਮ ਬਹੁਤ ਹੋਣਾ, ਮਿੰਟੋ ਮਿੰਟੀ ਵੱਢ ਕੇ ਸਮਾਨ ਉਹ ਮਾਈਦਾ ਹੁੰਦਾ।
ਵੱਡ ਵੀ।
ਲੈ ਆ ਦੇ।
ਹੁਣ ਜੀਰਾ ਵੀ ਪਾਉਣਾ ਜੀ ਪਹਿਲਾਂ? ਨਹੀਂ,
ਨਹੀਂ ਨਹੀਂ,
ਨਹੀਂ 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 ਨਹੀਂ,
ਪਿਆ ਤੇਲ ਦੇਖੋ ਬਹੁਤ ਹੈ। ਤੇ ਹੋਰ ਪਾਉਣਾ, ਹੋਰ ਪਾਉਣਾ।
ਪਾਓ, ਆਹੀ ਪਾਉਣਾ।
ਓਕੇ ਠੀਕ ਹੋ ਗਿਆ। ਪਾਸਤੇ 'ਤੇ ਕਿੰਨੇ ਮਿੰਟ ਲਿਖਿਆ ਹੋਇਆ ਮਾੜੇ ਦਾ? ਪਾਸਤੇ ਕੋਈ ਟਾਈਮ ਲਿਖਿਆ ਹੁੰਦਾ ਵੀ ਕਿੰਨੇ ਟਾਈਮ ਦੇ ਵਿੱਚ ਪਾਸਤੇ ਨੇ ਬਣਨਾ ਹੈਗਾ। ਇਹ ਕਤੂਰਾ 12 ਮਿਨੂਤੀ, ਮਤਲਬ ਵੀ ਨਾ ਜਿੱਦਾਂ ਆਪਾਂ ਪਾਉਣਾ ਟਾਈਮ ਚੈੱਕ ਕਰ ਲੈਣਾ ਆਪਾਂ ਨੇ। ਪਾਣੀ ਇਹ ਪੂਰਾ ਚਾਹੀਦਾ ਮੇਰੇ ਤੋਂ ਰਿੱਝਦਾ, ਉਦੋਂ ਵੀ ਪਾਸਤਾ ਪਾਉਣਾ। ਪੂਰੇ 12 ਮਿੰਟ ਤੋਂ ਬਾਅਦ ਪਾਸਤੇ ਕੱਢਣਾ। ਪਾਸਤੇ ਦਾ ਜਿਹੜਾ ਕਤੂਰਾ ਐਨ ਪਰਫੈਕਟ ਹੋਊਗਾ, ਮਤਲਬ ਵਧੀਆ ਬਣਿਆ ਹੋਊਗਾ। ਟਾਈਮ ਦੇਖ ਕੇ ਪਾਇਆ ਕਰੋ ਪਾਸਤੇ ਨੂੰ। ਹੁਣ ਆਪਾਂ ਇੱਧਰ ਤੜਕਾ ਸ਼ੁਰੂ ਕਰਦਾ ਤੇ ਇੱਧਰ ਆਪਾਂ ਨੇ ਪਾਣੀ ਨੂੰ ਗਰਮ ਕਰਕੇ ਆਪਾਂ ਪਾ ਦੇਣਾ ਵੀ ਦੋਨੇ ਚੀਜ਼ਾਂ ਆਪਣੇ ਇਕੱਠੀਆਂ ਬਣ ਜਾਣੀਆਂ ਆਪਣੀਆਂ।
ਤੜਕਾ ਆਪਣਾ ਬਣ ਕੇ ਰੈਡੀ ਹੋ ਗਿਆ। ਸਾਰਾ ਰੈਸਪੀ ਮੇਰੇ ਤੋਂ ਧਿਆਨ ਨਾਲ ਦੇਖਿਓ, ਪਾਸਤਾ ਤੁਸੀਂ ਘਰ ਵੀ ਬਣਾ ਸਕਦੇ ਹੋ। ਮੈਂ ਟੌਪ ਦਾ ਪਾਸਤਾ, ਘੈਂਟ ਪਾਸਤਾ ਜਿਹੜਾ। ਇਹ ਵੀ ਤਿਆਰ ਹੈ ਆਪਣਾ ਪਾਣੀ ਸੀ ਪਾ ਦਵਾਂ ਪਾਸਤਾ ਜੀ?
ਪਾ ਦਈਏ ਬੇਟੇ?
ਪਾ ਦਿਓ।
ਲਓ, 1:01 ਹੋ ਗਿਆ।
ਹਾਂ।
ਇਹਦੇ ਚ ਹੋਰ ਕੀ ਪੈਣਾ ਜੀ? ਬਸ ਉਹ ਮਸ਼ੀਨਾਂ ਤਾਂ
ਇਹ ਜੇ ਨੂਣ ਪੈਣਾ ਕੱਲੇ ਚ, ਬਸ ਥੋੜੀ ਮਿਰਚ ਪੈਣੀ ਆ, ਆਹ ਪੋਮੋਦੋਰੋ ਸ਼ੂਗਰ ਪੈਣੀ ਆ। ਦੇਖੋ,
ਫਿਰ ਮੈਂ ਮੇਰਾ ਨਹੀਂ
ਤੇਰਾ ਕੋਈ ਰੋਲ ਨਹੀਂ ਹੈਗਾ, ਤੂੰ ਪਾਸਤਾ ਪਾ।
ਪਹਿਲਾਂ ਵਿੱਚ ਜੀ, ਫਿਰ ਬਾਅਦ ਚ।
ਇਹ ਜੇ ਆਪਾਂ ਐਡ ਕੀਤਾ ਥੋੜਾ ਨਮਕ, ਕਿਉਂਕਿ ਨਾ ਵੀ ਜੇ ਨਮਕ ਵਿੱਚ ਪਾਇਆ ਹੋਊਗਾ ਨਾ, ਤਾਂ ਜਿਹੜੇ ਪਾਸਤੇ ਦੇ ਵਿੱਚ ਨਾਲ ਪਾਣੀ 'ਚ ਪੱਕੂਗਾ ਤਾਂ ਵਿੱਚ ਮਾੜਾ ਮਾੜਾ ਟੇਸਟ ਆ ਜਾਊਗਾ ਨੂਣ ਦਾ। ਇੱਕ ਪੈਕਟ ਬਹੁਤ ਹੈ ਤਿੰਨਾਂ ਵਾਸਤੇ, ਆਪਣੇ ਵਾਸਤੇ।
ਹੁਣ ਆਪਣੇ ਤਿੰਨਾਂ ਲਈ ਤਾਂ ਬਹੁਤ ਆ।
ਦਵਿੰਦਰ ਕੰਮ ਤੇ ਆਉਣ ਵਾਲੀ ਹੈ ਨਾ, ਫਿਰ ਡੇਢ ਪੈਕਟ ਪਾ ਲੈਣਾ, ਦੋ ਵੀ ਜ਼ਿਆਦਾ ਹੋ ਜਾਣੇ।
ਹਾਂਜੀ।
ਤਾਂ ਦੋ ਹੀ ਪਾਉਣੇ ਆ।
ਹਾਂਜੀ, ਦੋ ਜ਼ਿਆਦਾ ਨਾ, ਦੋ ਨਹੀਂ ਜੀ, ਥੋੜਾ ਜਿਹਾ ਹੋਰ ਪਾ ਲਓ।
ਵੈਸੇ ਆਪਾਂ ਦੇਖੇ ਨਾ, ਜੇ ਜਿਹੜਾ ਅਸਲੀ ਮੇਰੇ ਤੋਂ ਰੈਸਪੀ ਹੁੰਦੀ ਹੈ ਇਹਦੀ, 80 ਗ੍ਰਾਮ ਪਾਸਤਾ ਇੱਕ ਬੰਦੇ ਦਾ ਹੁੰਦਾ ਜਿਹੜਾ ਰੈਸਟੋਰੈਂਟ 'ਚ ਆਪਾਂ ਨੂੰ ਮਿਲਦਾ, ਜਾਂ ਦੱਸ ਰਹੇ ਆ ਵੀ 80 ਗ੍ਰਾਮ ਪਾਸਤਾ ਇੱਕ ਬੰਦਾ ਖਾਂਦਾ ਹੈ। ਪਰ ਇੰਨਾ ਹੁੰਦਾ ਬਸ ਕੁਝ ਥੋੜਾ ਜਿਹਾ। ਆਹ ਕਰੀ ਨੋਟ ਮਾੜੇ ਨੂੰ, ਬਸ ਢੱਕ ਕੇ ਢੱਕਣ ਦੇ ਦਿਓ। ਹੁਣ ਭਾਫ ਨਿਕਲੇ ਬਾਹਰ। ਤੇ ਇੱਧਰ ਆਪਾਂ ਨੇ ਪਾਤੀ ਇਹਦੇ ਵਿੱਚ ਪੋਮੋਦੋਰੋ ਸ਼ੂਗੋ ਪਾਤੀ ਆਪਾਂ ਨੇ। ਇਹ ਟੋਮੈਟੋ ਸੌਸ ਆਪਾਂ ਪੀਜ਼ੇ ਪਰ ਵਰਤੇ ਨਾ, ਉਹ ਵਾਲੀ ਸੌਸ ਹੈ ਮਿੱਤਰੋ। ਹੁਣ ਐਨ ਇਸ ਟਾਈਮ ਕੱਚੀ ਆ, ਹੁਣ ਇਹ ਗੜਕੂ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਕਾਰਨੇ।
ਤੇ ਥੋੜਾ ਜਿਹਾ ਪਾਣੀ ਪਾ ਕੇ ਥੋੜਾ ਜਿਹਾ ਪਾ ਦੋ ਜਾਂ ਨਹੀਂ?
ਹੂੰ ਹੂੰ ਇਹਦੇ ਪਾਸਤੇ ਵਾਲਾ ਪਾ ਦੋ।
ਜਦੋਂ ਪਾਸਤਾ ਬਣਾਉਣਾ ਨਾ, ਪਾਸਤੇ ਵੀ ਕਦੇ ਵੀ ਮਾੜਾ ਮੋਟਾ ਪਾਣੀ ਐਡ ਕਰਨਾ ਮਿੱਤਰੋ, ਤਾਂ ਪਾਣੀ ਹਮੇਸ਼ਾ ਕੋਸ਼ਿਸ਼ ਹੋਵੇ ਵੀ ਜਿਹੜਾ ਪਾਣੀ ਪਾਸਤੇ ਹੀ ਐਡ ਕਰੀਏ ਆਪਾਂ, ਟੂਟੀ ਦਾ ਪਾਣੀ ਐਡ ਕਰੀਏ। ਹੁਣ ਆਪਾਂ ਇਹ ਸ਼ੂਗਰ ਦੇ ਉੱਤੇ ਰਹਿ ਗਈ ਵਿੱਚ ਘੁਲ ਕੇ ਪਾਵਾਂਗੇ ਇਹਦੇ ਤੇ ਆਹੀ ਪਾਣੀ ਐਡ ਕਰ ਯੂਜ਼ ਕਰਾਂਗੇ ਆਪਾਂ। ਸਹੀ ਹੀ ਨਾ
ਸਾਰੇ ਪਾ ਦਾਂ ਪੁੱਤ ਥੋੜਾ?
ਭਾਈ ਸਾਈ ਸੁੱਟ ਦੇਣੇ ਤਾਂ।
ਸਾਰੇ ਪਾ ਦੋ।
ਚਲੋ ਭਾਈ, ਇਹਨੂੰ ਗੜਕਣ ਚੰਗੀ ਤਰ੍ਹਾਂ, ਜਦ ਐ ਚੰਗੀ ਤਰ੍ਹਾਂ ਗੜਕਣ ਲੱਗੇ ਤੇ ਫਿਰ ਵਿੱਚ ਪਾਵਾਂਗੇ ਸਮਾਨ ਬਾਕੀ ਆਪਾਂ। ਸ਼ੁਗੋ ਆਪਣੀ ਬਣ ਕੇ ਰੈਡੀ ਹੋ ਗਈ ਹੈ, ਦੇਖੋ ਗੜਕਣ ਲੱਗੀ ਚੰਗੀ ਤਰ੍ਹਾਂ ਨਾ। ਤੇ ਹੁਣ ਆਪਾਂ ਇਹ ਐਡ ਕਰਾਂਗੇ ਆਪਣਾ ਕਾਰਨੇ ਮਸ਼ੀਨਾਂ ਤੋਂ, ਇਹ 'ਚ ਆਪਣੇ ਹਰੇ ਮਟਰ ਪਏ ਹੋਏ ਆ।
ਅੱਛਾ ਰਾਤ। ਹੂੰ।
ਹਰੇ ਮਟਰ ਨੂੰ ਕਹਿ ਦੇਣਾ ਇਟਾਲੀਅਨ ਦੇ ਵਿੱਚ ਪਿਸੈਲੀ। ਓਕੇ, ਹੁਣ ਆਪਾਂ ਇਹਨੂੰ ਵਿੱਚ ਪਾ ਕੇ ਰੱਖਤਾ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਗੜਕ ਦੇਣਾ ਹੈ ਚੰਗੀ ਤਰ੍ਹਾਂ ਕਰਨੇ ਆ, ਐਨ ਤਰੀਕੇ ਨਾਲ ਵਧੀਆ ਬਣ ਜਾਊਗਾ ਕਾਰਨੇ ਮਸ਼ੀਨਾਂ ਤੋਂ। ਤੇ ਇੱਧਰ ਆਪਣਾ ਪਾਸਤਾ ਮੇਰੇ ਤੋਂ ਦੇਖੋ ਬਣ ਰਿਹਾ ਜੀ, ਕਮਲਾ ਹੋਇਆ ਹੋਇਆ ਪਾਸਤਾ ਰੈਡੀ ਹੋ ਰਿਹਾ ਨਾਲ ਹੁੰਦੀ ਉਹ। ਅੱਜ ਲੰਚ ਕਰਨ ਦਾ ਜਿਹੜਾ ਮਜ਼ਾ ਆਉਣਾ ਨਾ, ਉਹ ਤੇਰਾ ਭਲਾ ਹੋ ਜੇ, ਸਿਰਾ ਹੋ ਜਾਣਾ Gurshaan ਵੀਰ ਦੇ ਉਪਰਾਲਿਆਂ ਸਦਕਾ। ਕਿੰਨਾ ਟਾਈਮ ਲੱਗੂ ਇਹਨੂੰ ਹੋਰ?
ਇਹਨੂੰ ਪਾਸਤੇ ਨੂੰ ਤਾਂ 4 ਮਿੰਟ ਹੋਰ।
ਠੀਕ ਹੋ ਗਿਆ।
ਇਹ ਜਦ ਇੱਕ ਵਾਰੀ ਇਹਨੂੰ ਉਬਾਲੀ ਜੀ ਆਉਣ ਲੱਗ ਗਈ, ਥੋੜੇ ਵਿੱਚ ਰਚ ਗਿਆ, ਬਸ ਤੁਸੀਂ ਸੱਟ ਦੇਣਾ।
ਹਾਂ, ਗੈਸ ਤੇਜ਼ ਕਰੇ ਮਾੜਾ ਜਿਹਾ ਨਾ।
ਫਿਰ ਤਾਂ
ਦੇਖੋ ਮਿੱਤਰੋ ਕਿੰਨਾ ਘੈਂਟ ਰੰਗ ਰੂਪ ਬਣਿਆ ਇਹਦਾ, ਖਾਣੇ ਉਹਨੇ ਸਵਾਦ ਲੱਗਣਾ ਇਹਨੇ।
ਇੰਨਾ ਘੰਟਾ ਹਜੇ ਬਣਨਾ ਹੈ।
ਅੱਜ ਆ ਬਣ ਕੇ ਪੂਰਾ ਐ ਸ਼ੁਗੋ ਐ ਵਿੱਚ ਰਚ ਕੀ ਕਰਨੇ ਵੀ ਫੇਰ ਗੱਲ ਬਣਨੀ ਹੈ ਨਾ।
ਨਹੀਂ ਨਹੀਂ, ਇੱਕ ਆਈਟਮ ਹੋਰ ਆ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹਲੇ ਕਿਆ ਪੈਣਾ ਇਹ ਚ ਹੋਰ ਹਲੇ।
ਆਹਾਂ, ਕੀ ਪੈਣਾ ਜੀ?
ਖੂਫੀਆ।
ਹੋਰ ਨਹੀਂ ਪਤਾ ਜੀ ਕੀ ਪਾਣਾ Gurshaan ਜੀ।
ਤੁਸੀਂ ਥੱਲੇ ਤੋਂ ਕੀ ਲੈ ਕੇ ਆਏ?
ਬੂਰੋ।
ਬਸ।
ਦੇਸੀ ਘੀ ਪੈਣਾ ਹਲੇ ਵਿੱਚ ਬੂਰ ਉਹ
ਨਹੀਂ, ਉਹਦੇ ਨਾਲ ਬਣੀ ਹੋਈ ਕੋਈ ਚੀਜ਼ ਪੈਣੀ ਆ, ਉਹ ਨਹੀਂ ਪੈਣੀ।
ਬੂਰੋ। ਮੱਖਣ।
ਅਜੇ ਉਹ ਨਹੀਂ ਪੈਣੀ ਹੈਗੀ। ਲਈ ਸਰਪ੍ਰਾਈਜ਼ ਆ, ਉਹਨਾਂ ਦੇਖਦਾ ਕੀ ਬਣਦਾ।
ਅੱਜ ਤਾਂ ਚੁੱਲ੍ਹੇ ਦੁਆਲੇ ਖੜੇ ਆ ਸਾਰੇ ਜਾਣੇ। ਜਿੰਨਾ ਟਾਈਮ ਲੰਘੀ ਜਾਂਦਾ ਹੈ ਉਨਾ ਹੀ ਮੈਨੂੰ ਮੇਰੀ ਐਕਸਾਈਟਮੈਂਟ ਵਧੀ ਜਾਂਦੀ ਹੈ ਵੀ ਕਦੋਂ ਪਾਸਤਾ ਪਲੇਟ 'ਚ ਬਣ ਕੇ ਆਵੇ।
ਕੀ ਸੀ ਸੱਪ ਨਿਕਲਦਾ। ਤੁਹਾਨੂੰ ਦੱਸਿਆ ਤਾਂ ਹੈ ਵੀ ਤੁਸੀਂ ਟੀਵੀ ਦੇਖੋ, ਅਸੀਂ ਬਣਾ ਕੇ ਲਿਆਉਂਦੇ ਹਾਂ।
<laughs> ਨਹੀਂ ਬੈਠ ਹੁੰਦਾ ਨਾ, ਜਿਹੜੀਆਂ ਖੁਸ਼ਬੂਆਂ ਤੁਸੀਂ ਠਾਲੀਆਂ ਵੀ ਘਰ ਦੇ ਵਿੱਚ ਨਾ, ਮਨ ਲੱਗਦਾ ਗਵਾਂਢੀ ਰਹਿਣ ਕਿਤੇ ਬਾਹਰ ਦਰਵਾਜ਼ਾ ਬੰਦ ਕਰ ਦੋ।
ਦੇਖੋ, ਸਮੈਲ ਲੈ ਕੇ ਦੇਖੋ, ਖੁਸ਼ਬੂ ਲੈ ਕੇ ਦੇਖੋ।
ਹਾਂ ਹਾਂ ਆਹਾ ਹਾ ਹਾ, ਤਾਂ ਹੀ ਮੈਂ ਕਹਿੰਦਾ ਮੈਂ ਦਰਵਾਜ਼ਾ ਬੰਦ ਕਰ ਦੋ, ਕਿਤੇ ਗਵਾਂਢੀ ਆ ਜਾਣ।
ਗਿਆ ਪੈਂਥਰ ਜਦੋਂ ਤੱਕ ਨਹੀਂ ਛਾਲ ਮਾਰ।
ਪੈਂਥਰ ਨਾ ਬਾਹਰ ਨੂੰ। ਮਿੱਤਰੋ, ਪੈਂਥਰ ਸਾਡਾ ਨਾ ਇਹ ਬਹੁਤ ਸ਼ਰਾਰਤੀ ਹੋ ਗਿਆ। ਦਰਵਾਜ਼ਾ ਮਾੜਾ ਖੁੱਲਣ ਦੀ ਦੇਰ ਹੈ, ਜਦੇ ਬਸ ਉੱਡ ਜਾਂਦਾ ਬਾਹਰ। ਪੈਂਥਰ ਪੁੱਤਰ, ਹਾਂ ਤੁਸੀਂ ਕਿ ਬਾਹਰ ਚਲੇ ਜਾਂਦੇ ਹੋ? ਹੈ ਪੈਂਥੀ, ਅੰਦਰ ਆ, ਅੰਦਰ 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 ਚਲੋ, ਅੰਦਰ ਚਲੋ, ਅੰਦਰ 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 ਚਲੋ, ਅੰਦਰ ਅੰਦਰ ਚਲੋ, ਅੰਦਰ ਚਲੋ, ਅੰਦਰ ਅੰਦਰ ਚਲੋ। ਤੁਸੀਂ ਬਾਹਰ ਜਾ ਕੇ ਤੇ ਬਹਿ ਜਾਂਦੇ ਹੈ, ਘਰ ਜੀ ਨਹੀਂ ਲੱਗਦਾ ਹੈਗਾ? ਚੱਕਰ ਲੱਗਿਆ ਹੁੰਦਾ ਹੈ ਗੱਭਰੂ ਦੇ ਪੈਰਾਂ ਨੂੰ। ਮੈਂ ਫਿਰ ਦਰਵਾਜ਼ਾ ਬੰਦ ਕਰ ਦਿੰਦਾ ਲਵੇ ਤਾਂ। ਹੁਣ ਠੀਕ ਹੈ, ਹੁਣ ਓਕੇ ਹੋ ਗਿਆ। ਬਸ ਹੁਣ ਸਾਨੂੰ ਪਾਸਤਾ ਬਣਾ ਲੈਣ ਦੇ, ਫਿਰ ਤੈਨੂੰ ਪਾਸਤਾ ਖਿਲਾਵਾਂਗੇ, ਠੀਕ ਹੈ?
ਹੁਣ ਸਹੀ ਹੈ, ਮਿਰਚ ਹੈਗਾ, ਮਿਰਚ ਥੋੜੀ ਦੂਜੀ ਪਾ ਲਓ Gurshaan।
ਬਣ ਗਈ ਵੀ ਗੱਲ?
ਮਿਰਚ ਦੀ ਲੋੜ ਹੀ ਨਹੀਂ, ਮੈਂ ਮਿਰਚ ਨਹੀਂ ਖਾਂਦੀ।
ਪਾਸਤਾ ਰੈਡੀ ਹੈ। ਇੱਕ ਪਾਸਤਾ ਇੱਕ ਚੀਜ਼ ਹੋਰ ਦੇਖਣੀ ਪਾਸਤੇ ਆਪਾਂ ਨਾ, ਇਹਨੂੰ ਕੱਢ ਕੇ ਨਾ ਪਾਸਤੇ ਨੂੰ ਐ ਕੱਟ ਕੇ ਦੇਖੀ, ਜੇ ਵਿੱਚੋਂ ਨਾ ਜਿਹੜਾ ਚਿੱਟੀ ਦਾ ਹੁੰਦੀ ਆ ਧਾਰੀ ਜਿਹੀ, ਉਹ ਪਤਾ ਲੈਂਦੇ ਵੀ ਕਿੰਨਾ ਕੁ ਪਾਸਤਾ ਬਣਿਆ, ਕਿੰਨਾ ਕੁ ਰਹਿ ਗਿਆ।
1 ਮਿੰਟ ਰਹਿ ਗਿਆ, ਦੋ।
2 ਮਿੰਟ ਰਹਿ ਗਏ, ਰੱਖ ਕੇ ਖਾਣਾ।
ਦੇਖਾ।
ਹਲੇ
ਚਾਕੂ ਦੇ, ਚਾਕੂ ਦੇ।
ਇਹ ਥੋੜਾ ਜਿਹਾ ਕਿਹੜਾ ਲਈ ਚਾਕੂ ਨਾਲ ਵੱਢ ਪਤਾ ਲੈਣਾ ਇਹਨੂੰ।
ਨਹੀਂ, ਹਜੇ ਕਿਆ ਹੈ।
ਆ ਦੇਖੋ, ਤੁਹਾਨੂੰ ਦਿਖਾਉਂਦਾ ਮਿੱਤਰੋ, ਇਹ ਪਾਸਤੇ ਵਿੱਚ ਨਾ ਇਦਾਂ ਪਤਾ ਲੱਗਦਾ ਪਾਸਤੇ 'ਚ ਕਿੰਨਾ ਕਤੂਰਾ ਹੋਇਆ ਪਾਸਤੇ ਦਾ।
ਇਹ ਤਜਰਬਾ ਬੋਲਦਾ।
ਉਹ ਤੇਰਾ ਭਲਾ ਗਰਮ ਪਿਆ ਓਏ ਹੈ।
ਨਹੀਂ ਜੀ, ਕੱਟਾ ਦੇਖੋ ਵਾਈਟ।
ਕੱਚਾ ਦੇਖ ਤਾਂ, ਵਾਈਟ ਵਾਈਟ ਵਾਲੇ। ਮੈਂ 2 ਮਿੰਟ ਰਹਿਣੇ ਹਾਲੇ, 2 ਮਿੰਟ ਜਿਹੜੇ ਪੂਰੇ ਰੈਡੀ ਹੋਏ ਨੇ।
ਹਾਂਜੀ।
ਪਾਸਤੇ ਟਾਈਮ ਹੋ ਗਿਆ ਪੂਰਾ, ਗੈਸ ਕਰ ਦਿੱਤਾ ਜਾਊਗਾ ਬੰਦ।
ਹਾਂਜੀ ਜੀ।
ਇਹਨੂੰ ਪਾਣੀ ਮਾੜਾ ਕੱਢ ਲੈ ਉਹਦਾ, ਪਾਸਤੇ ਪਾਣੀ ਕੱਢ ਜਿਹੜਾ ਉਹ ਚ ਪਾ ਲਾ।
ਹਾਂਜੀ, ਪਰ ਮੈਂ ਕੱਟ ਕੇ ਦੇਖਦੀ ਹਾਂ ਜੀ।
ਹਲੇ ਇਹ 'ਚ ਵੀ ਪੱਕਣਾ ਨਹੀਂ ਥੋੜਾ ਜਿਹਾ।
ਹਾਂ ਹੈਗਾ ਨਾ, ਥੋੜਾ ਕੱਚਾ ਹੀ ਹਲੇ, ਪਰ ਸ਼ੂਗਰ ਨਾਲ ਪੱਕੂ ਇੱਧਰ।
ਹਾਂਜੀ, ਹੋ ਗਿਆ ਵਾਈਟ।
ਇਹਨੂੰ ਪਾਣੀ ਥੋੜਾ ਕੱਢ ਕੇ ਨਾ ਇਹ ਚ ਪਾ ਲਾ, ਕਿਤੇ ਗਲਾਸ 'ਚ ਪਾਣੀ ਪਾ ਕੇ ਰੱਖ ਦਿੰਦੇ ਆਪਾਂ। ਹੁਣ ਆਪਾਂ ਜਿਹੜਾ ਪਾਸਤਾ ਇਹ 'ਤੇ ਵਰਤਣਾ, ਆਹੀ ਪਾਣੀ ਵਰਤਣਾ ਹੈ, ਕਦੇ ਵੀ ਟੂਟੀਆ ਪਾਣੀ ਨਹੀਂ, ਕਦੇ ਵੀ ਪਾਸਤੇ 'ਚ ਵਰਤਣਾ ਹੈਗਾ। ਬਸ ਇਹ ਪਾਣੀ ਬਸ ਬਹੁਤ ਇੰਨਾ ਕੁ। ਜੇ ਆਪਾਂ ਲੋੜ ਪਵੇ ਪਾਸਤਾ ਥੋੜਾ ਆਪਣਾ ਖੁਸ਼ਕ ਜਿਹਾ ਆਪਾਂ ਨੇ ਵਿੱਚ ਪਾਣੀ ਐਡ ਕਰਨਾ ਤਾਂ ਆਹ ਪਾਣੀ ਐਡ ਕਰਨਾ ਹਮੇਸ਼ਾ, ਜਿਹੜਾ ਜਿਹਦੇ 'ਚ ਪਾਸਤਾ ਆਪਾਂ ਨੇ ਉਬਾਲਿਆ ਹੁੰਦਾ। ਇਹ ਆਪਾਂ ਰੱਖ ਲਾਂਗੇ ਇੱਥੇ ਇਹਨੂੰ, ਤੇ ਬਾਕੀ ਪਾਣੀ ਕੱਢ ਦੇ ਸਾਰੇ।
Gurshaan ਵੀ ਉਹ ਫੜਾਇਓ ਪੁੱਤ ਮੇਰਾ ਡੱਬਾ।
ਸਿਮਰ ਨੇ ਪਾਸਤਾ ਸਾਈਡ ਤੇ ਕੱਢ ਲਿਆ ਆਪਣਾ, ਕਹਿੰਦੀ ਮੈਂ ਤਾਂ ਪਾਸਤਾ ਖਾਣਾ ਹੈ, ਸੋਹੀ ਪਾਸਤਾ ਵੀ ਮੈਂ ਨਹੀਂ ਕਰਨੇ ਵਿੱਚ ਪਾਉਣੀ ਹੈਗੀ ਪਾਸਤੇ ਵਿੱਚ। ਤੇਰਾ ਕੰਮ ਸੌਖੀ ਬਹੁਤ ਬਹੁਤ ਆ ਨਾ ਤਾਂ। ਇਹ ਢੱਕਣ ਬੰਦ ਕਰ ਦਿੱਤਾ, ਇਹ ਐਂ ਚੰਗੀ ਤਰ੍ਹਾਂ ਬੰਦ ਕਰ ਇਹਨੂੰ,
ਵਿੱਚੋਂ ਨਹੀਂ ਜੀ, ਬੰਦ ਨਹੀਂ ਹੋ, ਭਾਫ ਪੱਕੀ ਹੋ ਜਾਣੀ।
ਬੰਦ ਕਰਕੇ ਇਹਨੂੰ ਨਾ ਦੱਸਦਾ ਦੇਖ ਇੱਧਰ, ਤੇਰਾ ਪਾਸਤਾ ਬਣ ਗਿਆ ਲੈ।
ਲੈ
ਫਰਾਈ ਪੈਨ ਦਿਓ ਨਾ।
ਦੇਖੋ ਤੇਰਾ ਪਾਸਤਾ
ਫਰਾਈ ਪੈਨ ਚਾਹੀਦਾ ਹੋਰ?
ਉਹ ਤੇਰਾ ਪਾਸਤਾ ਡਨ ਹੋ ਗਿਆ ਜੀ, ਬੜੀ ਪਰਮੀਜ਼ਾਨ ਤੇਰਾ ਓਕੇ ਕੰਮ। ਤੇ ਸਿਮਰ ਨੇ ਕੱਲਾ ਉਹ ਨਹੀਂ ਮੇਰੇ ਤੋਂ ਖਾਣਾ, ਵਿੱਚ ਨਾਲ ਆਹ ਐਡ ਕੀਤੀ ਪੇਪਰੋਨੀ, ਇਹਦੇ ਵਿੱਚ ਪਾਉਣੀ ਪੇਪਰੋਨੀ ਪਾਸਤੇ ਦੇ ਵਿੱਚ ਨਾ ਜਿਵੇਂ।
ਹਾਂ, ਪਹਿਲਾਂ ਇਹ ਚ ਕੱਢ ਦੋ, ਮੈਂ ਇੰਨੀ ਕਿਹੜਾ ਖਾ ਹੋਣੀ ਹੈ ਜੀ, ਦੇਖ ਕੇ ਪਾ ਲਾਂਗੇ ਕਿੰਨੀ ਖਾਣੀ ਹੋਊਗੀ।
ਪੇਪਰੋਨੀ, ਸ਼ਿਮਲਾ ਮਿਰਚ ਯੈਲੋ ਕਲਰ ਵਾਲੇ, ਵਿੱਚ ਇਹਦੇ ਪਾਇਆ ਹੋਇਆ ਥੋੜਾ ਜਿਹਾ ਜੀਰਾ। ਲੈ ਵੀ ਹੁਣ ਕੀ ਕਰਨਾ ਹੈ?
ਦੱਸ ਦੇ।
ਮੈਨੂੰ ਤਾਂ ਦੱਸ ਦੋ, ਮੈਨੂੰ ਤਾਂ ਸਰਪ੍ਰਾਈਜ਼ ਹੀ ਮਿਲਦਾ ਤੁਸੀਂ ਉਹ ਕਰਦੇ ਆ। ਅਸੀਂ ਪੀਸੇ ਐਕਸਪਰਟ ਜ਼ਰੂਰ ਆ ਮਿੱਤਰੋ, ਬਸ ਸਾਨੂੰ ਆਹ ਚੀਜ਼ਾਂ ਥੋੜ੍ਹੀਆਂ ਘੱਟ, ਪਾਸੇ ਪੂਸੇ ਨਾਲ ਥੋੜ੍ਹੀ ਘੱਟ ਹੈ।
ਸਰਪ੍ਰਾਈਜ਼ ਤਾਂ ਹਲੇ ਇੱਧਰ ਮਿਲਣਾ। ਸਰਪ੍ਰਾਈਜ਼ ਤਾਂ ਹਲੇ ਇੱਧਰ ਹੀ ਮਿਲਣਾ।
ਹਾਂ, ਇਹਦਾ ਪਾਣੀ ਕੱਢਤਾ, ਪਾਣੀ ਪਾਸਤੇ ਮੈਂ ਤਾਂ ਆਪਾਂ ਨਿਚੋੜਤਾ ਸਾਰੀ ਕੱਢ ਦਈਦਾ, ਪਰ ਆਹ ਪਾਣੀ ਯਾਦ ਰੱਖਣਾ ਹਮੇਸ਼ਾ, ਇੰਨਾ ਗਲਾਸ ਕੱਢ ਕੇ ਸਾਈਡ ਤੇ ਰੱਖਣਾ, ਜੇ ਲੋੜ ਪੈਣੀ ਆਹੀ ਪਾਣੀ ਵਰਤਣਾ, ਬਸ ਇਹ ਗੱਲ ਦੀ ਗੌਰ ਰੱਖਣੀ ਹੈ
ਆ ਲਓ।
ਸਾਫ
ਪਾਸਤਾ ਬਣਾਉਣ ਲਈ ਖਾਸ ਤੌਰ ਤੇ।
ਬਾਉਲ ਬਸ ਬਾਉਲ।
ਇੱਥੇ ਲੱਡ ਜਾਣੇ ਦੀ
ਹੁਣ ਇਹ ਚ ਕੀ ਪਾਉਣਾ ਉੱਪਰ ਇਹਦੇ?
ਬਸ ਠੀਕ
ਕੀ ਕਰੀ ਜਾਂਦੇ ਵੇ?
ਹੈ।
ਕੀ?
ਇਹ ਥੋੜ੍ਹਾ ਬਾਲਣ ਆਪਣੇ ਦੁੱਧ।
ਅੱਛਾ, ਪਾਸਤੇ ਦੇ ਵਿੱਚ ਦੁੱਧ ਹੀ ਪਾਉਣਾ ਹੈ?
ਦੁੱਧ ਨਹੀਂ ਪਾਉਣਾ।
ਹਾਂ,
ਦੱਸ ਦੇ ਕੀ ਮੰਮਾ, ਆਟਾ ਕੱਢੋ।
ਇਹ
ਆਟਾ ਪਤਾ ਨਹੀਂ ਜੀ ਹਾਂ ਬਣਾਈ ਆ।
ਸ਼ਮਾ ਕੀ ਕਰੀ ਜਾਂਦਾ ਹੈ? ਆਟਾ ਪਾਸਤੇ ਆਟਾ ਉਹ ਤੇਰਾ ਔਖਾ ਹੈ।
ਕੱਢੋ ਮੈਦਾ।
ਆ ਮੈਦਾ, ਮੈਦਾ ਆਪਣੇ ਘਰੇ ਇੰਨਾ ਹੀ ਹੈ।
ਮੈਦਾ ਮਿੱਤਰੋ ਥੱਲੇ ਜਾਂਦੇ ਆਪਾਂ ਨੇ, ਜਿਹੜਾ ਪੀਜ਼ੇ ਦਾ ਆਟਾ ਵਰਤਦੇ ਆਪਾਂ ਨਾ ਦੋ ਪੀਜ਼ਾ ਉਹ ਮੈਦੇ ਦੇ ਪੀਜ਼ੇ ਬਣਦੇ ਆ। Gurshaan ਨੇ ਫਰਾਈ ਇਧਰ ਪੂਰੋ ਪਾ ਲਈ ਆ। ਮੈਂ ਕਹਿੰਦਾ ਵੱਡੇ ਵੱਡੇ ਸ਼ੈਫ ਫੇਲ ਕਰ ਦੇਣਾ ਤਾਂ ਮੈਨੂੰ ਸ਼ਾਨ ਸਿੰਘ।
ਕਰ ਲਈ ਹੈ।
ਬੋਲੋ ਮੇਰੀ ਫੈਟ, ਅੱਜ ਫੈਟੀ ਪਾਸਤਾ ਬਣੂ, ਫੈਟੀ ਪਾਸਤਾ ਹੈ।
ਹੋਰ ਕਿੱਥੇ
ਆਟਾ ਇਧਰ ਪਿਆ।
ਚੱਲ ਚੱਲ।
ਉਧਰ ਦੁੱਧ ਪਾ ਬਾਲਣਾ ਧਰ ਦੇਣਾ।
ਦੁੱਧ ਕਿੰਨੇ ਪਾਉਣਾ? ਗਲਾਸ ਇੱਕ?
ਯਾ ਯਾ ਯਾ,
ਕਿੰਨਾ ਕੁ
ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਬਸ ਬਹੁਤ ਇੰਨਾ ਵੀ ਡੱਬਾ ਖਾਲੀ ਹੋ ਗਿਆ।
ਬਸ।
ਹੋਰ ਕਾਹਨੂੰ ਕੱਢਣਾ? ਮੈਦਾ ਥੋੜਾ ਜਿਹਾ ਪਾਈ ਪੁੱਤ, ਜਮਾਂ ਹੀ ਮਾੜਾ ਜਿਹਾ ਪਾਈ, ਕਿਉਂਕਿ ਆਪਣੇ ਪਾਸਤਾ ਜਮਾਂ ਹੀ ਮਾੜਾ ਜਿਹਾ।
ਗੈਸ ਕੱਟ ਕਰਨਾ।
ਬੰਦ ਕਰ ਦੇ।
ਅੱਧਾ ਕੁ ਚਮਚਾ ਹੀ ਪਾਈ ਬਸ।
ਬੋਰੋ ਦੇ ਵਿੱਚ ਪਾਤਾ ਥੋੜਾ ਜਿਹਾ ਮੈਦਾ ਆਟਾ। ਹੁਣ ਇਹਦਾ ਬਣ ਜਾਣਾ ਕੜਾਹ।
ਨਾ।
ਕੜਾਹੀ ਬਣਾ ਇੱਕ ਏਦਾਂ ਕੜਾਹੀ ਬਣ ਜਾਂਦਾ।
ਕੜਾਹੀ ਬਸ ਨਾ ਲੱਗਣਾ।
ਮੰਮਾ ਸਮਝੇ ਹੁਣ ਵੀ ਕੀ ਪ੍ਰਕਿਰਿਆ ਚੱਲ ਰਹੀ ਹੈ।
ਪਰ ਮੈਂ ਬਣਾਉਂਦੀ ਆ ਨਾ ਬਸ ਮੈਂ।
ਬਸ਼ਾਮੈਲਾ
ਬੇਸ਼ਾਮਲ।
ਯਾਨੀ ਕਿ ਹੁਣ
ਬਹੁਤ ਦੁੱਧ ਗਰਮ ਹੋ ਗਿਆ ਨਾ।
ਨਹੀਂ ਜੀ, ਮਾੜੀ ਸਮੈਲ ਹੋ ਗਈ ਆਟੇ ਤੋਂ।
ਥੋੜਾ ਲੂਣ ਪਾ ਦਿਓ।
ਦੁੱਧ
ਹੂੰ।
ਤੇਰਾ ਭਲਾ ਹੋਏ ਸ਼ਾਨ, ਤੂੰ ਕਿਆ ਸੱਪ ਕੱਢੀ ਜਾਣਾ ਅੱਜ? ਸਾਨੂੰ ਪਾਸਤਾ ਖਾਣ ਨੂੰ ਮਿਲੂਗਾ ਤਾਂ ਦੇਖਣ ਨੂੰ ਮਿਲੂਗਾ।
ਬਹੁਤ ਹੈ।
ਹੂੰ।
ਬਹੁਤ ਬਹੁਤ ਇੰਨਾ ਕੁ ਬਹੁਤ ਹੈ। ਵਿੱਚ ਮਾੜਾ ਮੋਟਾ ਮੈਂ ਵੀ ਕੰਮ ਕਰਾ ਦਿੰਦਾ, ਮੈਨੂੰ ਕਹਿਣੇ ਕੁਛ ਨਹੀਂ ਕਰਦਾ ਇਹ, ਕਹਿਣੇ ਕੁਛ ਨਹੀਂ ਕਰਦਾ ਇਹ।
ਚੱਲਣ ਦੋ, ਚੱਲਣ ਦੋ।
ਕਿਤੇ ਹੋਰ ਕੜੀ ਖੁੱਲ ਜਾਵੇ ਗੁੱਸਾ।
ਨਹੀਂ, ਐ ਨਹੀਂ ਕਿਹੜੀ ਗੋਲਦੀ। ਹੋ ਗਿਆ ਰੈਡੀ?
ਆਹਾ ਹਾ।
ਦੁੱਧ ਪਾ ਦੇ ਇਹ ਚ, ਦੁੱਧ ਉੱਬਲ ਗਿਆ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਹੌਲੀ ਕਰ ਦੋ।
ਹੌਲੀ ਕਰਤਾ ਆ, ਬੰਦ ਕਰਤਾ ਗੈਸ।
ਨਹੀਂ ਨਹੀਂ, ਇਹਨੂੰ ਚੱਲਣ ਦੋ।
ਹੁਣ ਇਹਨੂੰ ਇਹਦੇ ਵਿੱਚ ਪਾਉਣਾ ਤੇ ਇਹਨੂੰ ਇਹਦੇ ਵਿੱਚ ਪਾਉਣਾ।
ਇਹਨੂੰ ਇਹਦੇ ਵਿੱਚ ਪਾਉਣਾ।
ਅੱਛਾ, ਪਾ ਦੇ ਫਿਰ।
ਫੱਟੀ ਚਾਹੀਦੀ ਹੈ ਜਾਂ ਚਮਚ?
ਬੋਰੋ ਤੇ ਜਿਹੜਾ ਆਟਾ ਸੀਗਾ ਉਹਨੂੰ ਹੁਣ ਦੁੱਧ 'ਚ ਪਾ ਦੇਣਾ।
ਬੰਦ ਕਰ ਦੋ ਦੁੱਧ।
ਗੈਸ ਬੰਦ। ਚਲ, ਜੇ Gurshaan ਪਾਸਤਾ ਬਣਾਉਂਦਾ ਨਾ, Gurshaan ਦੀ ਮੰਮਾ ਤਾਂ ਫਿਰ ਭਾਂਡੇ ਧੋਣ ਨੂੰ ਲੈਂਦੀ ਹੈ ਫਿਰ।
ਸਹੀ ਗੱਲ, ਸਹੀ ਗੱਲ।
ਚਮਚੇ ਲਾ ਲਾ।
ਦੁੱਧ ਹੋਰ ਪੈਣਾ ਸੀ ਨਾ ਜਾਨ।
ਨਹੀਂ ਨਹੀਂ, ਬਹੁਤ ਗਾੜੀ ਹੁੰਦੀ ਹੈ।
ਕਰੀਮ ਬਣੀ। ਆਪਣੇ ਕੋਲ ਪ੍ਰੋਪਰ ਔਜ਼ਾਰ ਨਹੀਂ ਨਾ ਹੈਗੇ ਕੁਕਿੰਗ ਵਾਲੇ।
ਹੂੰ।
ਥੋੜਾ ਦੁੱਧ ਹੋਰ ਦੇ ਦੇ।
ਬਸ ਓਕੇ। ਹੁਣ ਪਾਸਤਾ ਕਰੇ ਵੀ ਪਾਉਣਾ, ਇਹਦੇ ਚ ਪਾਉਣਾ, ਉਹ ਚ ਪਾਉਣਾ? ਮੈਨੂੰ ਤਾਂ ਇਹੀ ਸਮਝ ਲੱਗਦੀ, ਮੈਨੂੰ ਤਾਂ ਇਹੀ ਸਮਝ ਲੱਗਦੀ।
ਨਹੀਂ ਨਹੀਂ, ਇਹ ਪਾਸਤਾ ਨਹੀਂ ਪਾਉਣਾ।
ਅੱਛਾ, ਹੁਣ ਇਹਨੂੰ ਇਹਦੇ ਚ ਪਾਉਣਾ ਹੈ।
ਯੈਸ।
ਇਹ ਚੱਕ ਧਰਨਾ ਗੈਸ ਉੱਪਰ।
ਨਹੀਂ ਨਹੀਂ, ਇੱਕ ਮਿੰਟ, ਪਹਿਲਾਂ ਇਹਨੂੰ ਚ ਰਲਾਉਣਾ, ਉਹ ਤਾਂ ਗਰਮੀ ਆ।
ਬੇਸ਼ਮੇਲਾ ਰਲਾਤਾ ਆਪਾਂ ਨੇ ਕਾਰਨੇ ਮਸ਼ੀਨਾਂ ਦੇ ਵਿੱਚ। ਤੇ ਇੱਧਰ ਸਿਮਰ ਗਿਆ ਵੀ ਤੁਸੀਂ ਆਪਣਾ ਬਣਾਈ ਜਾਓਗੇ, ਮੈਂ ਤਾਂ ਪੇਪਰੋਨੀ ਬਣਾ, ਮੈਂ ਤਾਂ ਭੁੱਖ ਲੱਗੀ ਵੀ ਆ, ਮੈਂ ਤਾਂ ਖਾਵਾਂ ਹੋਣਾ ਕੀ ਆਪਣਾ।
ਸਹੀ ਗੱਲ ਹੈ। ਥੋੜਾ ਜਿਹਾ ਘੱਟ ਬਣਾਇਆ ਨਾ ਆਪਾਂ ਫਿਰ, ਇਹ ਵੀ ਥੋੜਾ ਗਰਮ ਹੋ ਜਾਂਦਾ ਮੇਰਾ ਪਾਸਤਾ ਵੀ।
ਜਿਹੜੀ ਘੈਂਟ ਚੀਜ਼ ਹੁੰਦੀ ਹੈ, ਉਹਨੂੰ ਬਣਨ ਨੂੰ ਟਾਈਮ ਲੱਗਦਾ ਹੁੰਦਾ।
ਇਹ ਤਾਂ ਗੱਲ ਹੈ, ਸਹਿਜ ਪੱਕੇ ਸੋ ਮੀਠਾ ਹੋਏ। ਹੁਣ ਇਹ ਆਪਣਾ ਜਿਹੜਾ ਬਸ਼ਾਮੇਲਾ ਸੀਗਾ ਉਹ ਕਾਰਨੇ ਮਸ਼ੀਨਾਂ ਦੇ ਵਿੱਚ ਐਨ ਚੰਗੀ ਤਰ੍ਹਾਂ Gurshaan ਨੇ ਅਸੀਂ ਉਹਨੇ ਮਿਕਸ ਕਰ ਦੇਣਾ।
ਕਰਤਾ।
ਹੋ ਗਿਆ ਕਿ ਹੁਣ ਪਾਸਤਾ ਇਹਦੇ ਵਿੱਚ ਪਾਉਣਾ ਹੈ ਨਾ, ਤਾਂ ਇਹਨੂੰ ਪਾਸਤਾ ਹੀ ਪਾਉਣਾ।
ਇਹਦੇ ਵਿੱਚ ਪਾਸਤਾ ਪਾਉਣਾ ਹੈ।
ਧਰ ਫੇ ਗੈਸ ਤੇ ਇਹਨੂੰ। ਲੈ ਜਾ, ਮੈਂ ਡੱਬਾ ਤੇਰਾ ਹੋਰ ਆ ਗਿਆ ਭਾਂਡੇ ਧੋਣਾ। ਤੂੰ ਭਾਂਡੇ ਧੋਈ ਖੜੀ ਇੱਥੇ ਅੱਜ। ਬਣ ਗਈ ਬਾਤ।
ਪੂਰੀ।
ਚਲੋ ਹੁਣ ਇਹ ਲਾਸਟ ਪ੍ਰੋਸੈਸ ਹੋਣਾ ਪਾਸਤੇ ਦਾ। ਤੇ ਇਹਦੇ ਵਿੱਚ ਆਪਾਂ ਜਿਹੜਾ ਸਮਾਨ ਰੈਡੀ ਕੀਤਾ ਵਾ, ਇਹ 'ਚ ਆਪਾਂ ਅੱਜ ਕਾਰਨੇ ਮੱਛੀਆਂ ਤੋਂ ਪਾਇਆ ਵਾ। ਆਪਾਂ ਇਹਦੇ ਵਿੱਚ ਵੈਜੀਟੇਬਲ ਵੀ ਪਾ ਸਕਦੇ ਹਾਂ, ਆਪਾਂ ਇਹਦੇ ਵਿੱਚ ਅੱਛਾ ਹੋਰ ਕੀ ਕੁਝ ਪਾ ਸਕਦੇ ਬੇਟੇ?
ਗੱਲ ਆਪ ਸ਼ੁਰੂ ਕਰੀ ਚਿੱਟ ਮੇਰੇ ਵੱਲ ਤੀ।
ਇਹ 'ਚ ਸਭ ਕੁਝ ਪਾ ਸਕਦੇ ਹਾਂ। ਮਤਲਬ ਵੀ ਜਿਹੜਾ ਤੁਸੀਂ ਪਾਸਤਾ ਬਣਾਉਣਾ ਚਾਹੁੰਦੇ, ਪਾਸਤਾ ਸਾਈਡ ਤੇ ਬਣਾ ਲਿਆ, ਇਹ 'ਚ ਆਪਣੀ ਗ੍ਰੇਵੀ ਬਣਾ ਲਓ, ਚਾਹੇ ਚਿਕਨ ਵਾਲਾ ਬਣਾਓ, ਚਾਹੇ ਕਾਰਨੇ ਵਾਲਾ ਬਣਾਓ, ਚਾਹੇ ਵੈਜੀਟੇਬਲ, ਜੋ ਮਰਜ਼ੀ ਤੁਹਾਡਾ ਦਿਲ ਕਰਦਾ ਉਹ ਬਣਾ ਸਕਦੇ ਹੋ।
ਘੈਂਟ ਬਣੇ।
ਲੱਗਦਾ ਤਾਂ ਇਦਾਂ ਵੀ ਘੈਂਟ ਬਣੂਗਾ। ਮੈਂ ਇਦਾਂ ਬਣਦੇ ਦੇਖਿਆ ਤੇ ਖਾਧਾ ਨਹੀਂ ਇਦਾਂ ਪਾਸਤਾ ਬਣਿਆ ਵਾ। ਤੂੰ ਹਰ ਵਾਰ ਜਦ ਪਾਸਤਾ ਬਣਾਉਣਾ ਹੈ, ਹਰ ਵਾਰ ਨਵਾਂ ਸੱਪ ਕੱਢ ਦੇਣਾ ਕੋਈ ਨਾ ਕੋਈ। ਜਦ ਬੰਦੇ ਇੱਕ ਚੀਜ਼ ਨੂੰ ਕਾਪੀ ਗਏ ਜਾਂ ਦੂਏ ਨੂੰ ਕਾਪੀ ਤੀਆ।
ਕੱਢਣਾ ਪੈਂਦਾ।
ਹਾਂ ਦੇ ਮੈਂ ਪਾਣੀ ਮਾਰ।
ਆ ਦੇਖੋ ਪਾਣੀ ਏਦਾਂ ਮੇਰੇ ਤੋਂ ਐਡ ਨਹੀਂ, ਪਾਸਤਾ ਖੁਸ਼ੀ ਨਾ ਆਹ ਪਾਣੀ ਐਡ ਕਰ ਲਿਆ। ਹੁਣ ਇਹ ਪਾਸਤੇ ਦੁਬਾਰਾ ਫੇਰ ਉਹਨੇ ਉਹ ਪਾਸਤੇ ਵਧੀਆ ਕਰੀਮ ਬਣਨੀ, ਮਤਲਬ ਇਹ ਪਾਣੀ ਦੇ ਨਾਲ ਇਹ ਪਾਸਤੇ ਜਿਹੜੀ ਕਰੀਮੀ ਪਾਸਤਾ ਬਣਨਾ। ਸ਼ਨ ਕਰਦੀ ਪੁੱਤ ਐਡ ਚ ਆਪਾਂ।
ਪਾ ਦਈਏ, ਪਾ ਦਈਏ।
ਹਾਂ ਹਾਂ, ਮੇਨ ਕੰਮ ਹੁਣ ਹੋਣ ਲੱਗਿਆ ਸ਼ੁਰੂ ਦੋਸਤੋ, ਵੀ ਜਿਹੜਾ ਪਾਸਤਾ
ਚਲੋ।
ਇਹ ਚ ਪਾਣੀ ਦੇਖ ਲਿਓ, ਮੈਂ ਥੋੜਾ ਜਿਹਾ ਪਾਣੀ ਛੱਡਤਾ ਸੀ, ਦੇਖ ਲਓ
ਆਪਾਂ ਨੇ ਉਬਲਿਆ ਹੋਇਆ ਨਾ।
ਹੈਗਾ ਹੈਗਾ।
ਕਿੰਨਾ। ਮੈਂ ਕਹਿੰਦੀ ਸਹੀ ਹੈ, ਪੈ ਜਾਣਾ ਸਰ।
ਹਾਂ ਹਾਂ, ਤੇ ਹੁਣ ਪਾਸਤਾ ਨੂੰ ਕਰਾਂਗੇ ਐਡ ਆਪਾਂ ਆਪਣੇ ਫਰਾਈ ਪੈਨ ਜਿਹਦੇ ਚ ਆਪਾਂ ਨੇ ਕਰਨੇ ਬਣਾਇਆ ਵਾ।
ਗਿਣ ਲਓ।
ਲੱਗਦਾ ਪਾਸਤਾ ਪੂਰਾ ਮੈਨੂੰ ਲੱਗਦਾ ਜੈਂਗੋ ਬਣੂਗਾ, ਜੈਂਗੋ
ਰੈਂਬੋ ਰੈਂਬੋ
ਜੈਂਗੋ ਜੈਂਗੋ। ਹਰ ਬੰਦਾ ਆਪਣੀ ਪੂਰੀ ਕੋਸ਼ਿਸ਼ ਕਰਦਾ ਚੁੱਲ੍ਹੇ ਮੂਹਰੇ ਆ ਕੇ ਵੀ ਹਰੇਕ ਬੰਦਾ ਕਹਿੰਦਾ ਵੀ ਮੈਂ ਕੁੱਕ ਹੈ, ਮੈਂ ਕੁੱਕ ਹੈ, ਹਨਾ।
ਬਣ ਕੇ ਕੋਈ ਕੋਈ ਦਿਖਾਉਂਦਾ Gurshaan ਵੀਰ ਸਿੰਘ ਨਾਗਰੇ ਵਰਗਾ।
ਮੈਂ ਕੁਛ ਨਹੀਂ ਮਮਾ ਲੱਗੇ ਪੂਰੇ ਜ਼ੋਰ ਨਾਲ ਵੀ ਜਿਹੜਾ ਪਾਸਤਾ ਮੈਂ ਬਣਾਉਣਾ, ਪਾਸਤਾ ਮੈਂ ਹੀ ਸਿਰੇ ਕਰਾਉਣਾ ਪਾਸਤੇ ਦਾ।
ਪੇਪਰੋਨੀ ਪਾ ਕੇ।
ਇਹ ਬਹੁਤ ਨਹੀਂ
ਪਾਣੀ ਬਹੁਤ ਪਾਤਾ।
ਕੋਈ ਨੀ, ਕੋਈ ਨੀ, ਕੱਢਦੇ ਆ ਪਾ ਦੇ ਚ। ਸ਼ਮਾ ਤੂੰ ਕਰ ਮਿਕਸ ਵਾਲੇ ਨੂੰ ਇੰਨੀ। ਹਾਂ,
ਮਿਕਸ ਕਰਤੇ ਤਾਂ ਬਣ ਗਈ ਗੱਲ ਕਿ ਨਹੀਂ?
ਇੱਕ ਰਹਿ ਗਿਆ ਜਰਾ ਥੋੜਾ ਜਿਹਾ।
ਹੂੰ ਹੂੰ।
ਚਲੋ ਲੈ ਸ਼ਮਾ, ਆ ਵੀ ਚੈੱਕ, ਆ ਵੀ ਧੋ ਦੇ, ਇਹਨੂੰ ਵੀ ਕਰਦੇ ਪਰੇ ਇਧਰ ਪਕੜ ਇਸਕੋ। ਕਰੋ ਚੈੱਕ ਪਾਸਤਾ, ਬਿਲਕੁਲ ਐਨ ਕਰੀਮੀ ਪਾਸਤਾ। ਹੁਣ ਆਪਾਂ ਥੋੜਾ ਪਾਣੀ ਐਡ ਕਰਾਂਗੇ, ਆਪਾਂ ਥੋੜਾ ਹੋਰ ਕਰੀਮ ਬਣ ਜਾਣਾ। ਚੱਲ
ਪਰ ਨਹੀਂ ਲੋੜ ਨਹੀਂ।
ਨਹੀਂ ਲੋੜ ਨਹੀਂ।
ਲੋੜ ਨਹੀਂ ਹੈਗੀ,
ਵੀ ਘੈਂਟ
ਮਤਲਬ ਜੇ ਲੋੜ ਪਵੇ ਨਾ, ਜੇ ਮਤਲਬ ਹੋਰ ਪਾਸਤਾ ਥੋੜਾ ਬਣਾਉਣਾ ਹੋਵੇ ਵੀ ਲੋੜ ਪਵੇ ਤਾਂ ਆਪਾਂ ਆਹ ਪਾਣੀ ਵਰਤਣਾ ਵਿੱਚ ਇਹਦੇ। ਕਦੇ ਟੂਟੀਆਂ ਪਾਣੀ ਭੁੱਲ ਕੇ ਨਹੀਂ ਪਾਉਣਾ। ਇੱਥੇ ਜੇ ਪਾਣੀ ਟੂਟੀਆਂ ਪਾਤਾ ਮਿੱਤਰੋ, ਉਹ ਪਾਣੀ ਕੱਚਾ ਹੋ ਗਿਆ, ਪਾਣੀ ਪੱਕਿਆ ਪਾਣੀ ਹੈ। ਫਾਈਨਲੀ ਪਾਸਤਾ ਹੋ ਗਿਆ ਮਿੱਤਰੋ ਰੈਡੀ ਆਪਣਾ। ਗੈਸ ਨੂੰ ਕਰ ਦਿੱਤਾ ਜਾਊਗਾ ਹੁਣ ਬੰਦ ਤੇ ਉਹ ਪਾਸਤਾ ਪਊਗਾ ਪਲੇਟਾਂ ਦੇ ਵਿੱਚ।
ਆਓ।
ਤੇ ਨਾਲ ਛਿੱਲਾਂ ਖਾਣ ਵਾਸਤੇ ਆਵੋਕਾਡੋ। ਸ਼ਰਨ ਖਾਣਾ ਆਵੋਕਾਡੋ? ਖਾਣਾ ਨਹੀਂ ਵਧੀਆ ਹੁੰਦਾ ਖਾਣ ਵਾਸਤੇ, ਵਧੀਆ ਹੈਲਦੀ ਹੁੰਦਾ।
ਆਹੋ।
ਫਾਈਨਲੀ ਚੈੱਕ ਕਰੋ ਪਾਸਤਾ ਕਿੱਦਾਂ ਬਣਿਆ ਮਿੱਤਰੋ। ਪਲੇਟਾਂ 'ਚ ਪਾਸਤਾ ਪਾ ਲਿਆ, ਬਾਹਲਾ ਘੈਂਟ ਮਿੱਤਰੋ ਗੱਲਬਾਤ ਹੈ। ਇਹ ਇੰਨਾ ਨਹੀਂ ਖਾਵਣਾ ਕਿਉਂਕਿ ਨਾ ਹੈਵੀ ਹੁੰਦਾ ਨਾ, ਵਿੱਚ ਕਾਰਨੇ ਪਿਆ ਹੋਇਆ, ਥੋੜਾ ਬੋਝਲ ਹੁੰਦਾ। ਜ਼ਰੂਰ ਵੀ ਹੋਰ ਪਾ ਲਾਂਗੇ ਆਪਾਂ। ਆਹ ਸੇਵਾ ਦਾ ਪਾਸਤਾ ਨਾਲ ਪੇਪਰੋਨੀ ਪਈ ਆ ਤੇ ਇੱਧਰ ਹੈਗੇ ਆਵੋਕਾਡੋ। ਬਾਕੀ ਤੁਸੀਂ ਵੀ ਮਿੱਤਰੋ ਘਰ ਦੇ ਵਿੱਚ ਰੈਸਪੀ ਤਿਆਰ ਕਰਕੇ ਪਾਸਤਾ ਬਣਾ ਸਕਦੇ ਹੋ। ਕੁਛ ਹੀ ਪਾਸਤਾ ਨੂੰ ਕਾਰਨੇ ਮਸ਼ੀਨਾਂ ਤੋਂ ਪਾ ਸਕਦੇ ਹੋ, ਚਿਕਨ ਵਾਲਾ ਬਣਾ ਸਕਦੇ ਹੋ, ਵੈਜੀਟੇਬਲ ਵਾਲਾ ਬਣਾ ਸਕਦੇ ਹੋ।
ਮੰਨ ਲਓ ਵੀ ਇਹ ਰੈਸਪੀ ਜੇ ਤੁਹਾਨੂੰ ਪਸੰਦ ਆਈ ਤਾਂ ਬਣਾ ਕੇ ਪਾਸਤਾ ਖਾ ਕੇ ਦੇਖਿਓ ਤੇ ਕਮੈਂਟ ਕਰਿਓ ਤੁਹਾਨੂੰ ਕਿੱਦਾਂ ਲੱਗਿਆ ਪਾਸਤਾ, ਤੇ ਇਹ ਵੀ ਕਮੈਂਟ ਕਰਿਓ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿੱਦਾਂ ਲੱਗਿਆ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ। ਹੁਣ ਪਾਸਤਾ ਖਾਂਦੇ ਹਾਂ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।